Punjab ਵਿੱਚ ਕੇਂਦਰੀ ਭੂਮੀਗਤ ਜਲ ਬੋਰਡ ਯਾਨੀ ਕਿ ਸੀ ਜੀ ਡਬਲਿਊ ਬੀ ਦੁਆਰਾ ਵਿਸ਼ਲੇਸ਼ਣ ਕੀਤੇ ਗਏ ਇੱਕ ਤਿਹਾਈ ਭੂਮੀਗਤ ਪਾਣੀ ਦੇ ਨਮੂਨਿਆਂ ਦੇ ਵਿੱਚ Uranium ਦੇ ਜ਼ਹਿਰੀਲੇ ਪੱਧਰ ਦੇ ਨਾਲ-ਨਾਲ ਆਰਸੈਨਿਕ, ਫਲੋਰਾਈਡ ਅਤੇ ਨਾਈਟ੍ਰੇਟ ਦੇ ਹਾਨੀਕਾਰਕ ਗਾੜ੍ਹੇਪਣ ਦੇ ਵਾਸਤੇ ਪੋਜ਼ਿਟਿਵ ਟੈਸਟ ਕੀਤੇ ਗਏ ਨੇ, ਜਿਸ ਨਾਲ ਜਨਤਕ ਸਿਹਤ ਸੰਬੰਧੀ ਗੰਭੀਰ ਚਿੰਤਾਵਾਂ ਪੈਦਾ ਹੋ ਗਈਆਂ ਨੇ। Punjab ਲੰਬੇ ਸਮੇਂ ਤੋਂ ਧਰਤੀ ਹੇਠਲੇ ਪਾਣੀ ਦੇ ਪ੍ਰਦੂਸ਼ਣ ਦੇ ਨਾਲ ਜੂਝ ਰਿਹਾ ਹੈ, ਜੋ ਅਕਸਰ ਉਦਯੋਗਿਕ ਨਿਕਾਸ, ਖੇਤੀਬਾੜੀ ਦੇ ਵਹਾਅ ਅਤੇ ਮਾੜੇ ਪ੍ਰਬੰਧਿਤ ਰਹਿੰਦ ਖੂੰਹਦ ਦੇ ਨਿਪਟਾਰੇ ਪ੍ਰਣਾਲੀਆਂ ਦੇ ਨਾਲ ਜੁੜਿਆ ਹੋਇਆ ਹੈ। ਅਜਿਹੇ ਪ੍ਰਦੂਸ਼ਕ ਗੰਭੀਰ ਸਿਹਤ ਪੇਚੀਦਗੀਆਂ ਦਾ ਕਾਰਨ ਵੀ ਬਣ ਸਕਦੇ ਨੇ, ਜਿਸ ਵਿੱਚ ਪੁਰਾਣੀਆਂ ਬਿਮਾਰੀਆਂ ਤੋਂ ਲੈ ਕੇ ਅੰਗਾਂ ਨੂੰ ਨਾ ਪੂਰਾ ਹੋਣ ਵਾਲਾ ਨੁਕਸਾਨ ਵੀ ਸ਼ਾਮਿਲ ਹੈ। ਅਠਾਈ ਜੁਲਾਈ ਨੂੰ ਰਾਜ ਸਭਾ ਦੇ ਵਿੱਚ ਸੰਸਦ ਮੈਂਬਰ Swati Maliwal ਨੂੰ ਲਿਖੇ ਇੱਕ ਲਿਖਤੀ ਜਵਾਬ ਦੇ ਵਿੱਚ ਕੇਂਦਰੀ Jal Shakti ਰਾਜ ਮੰਤਰਾਲੇ ਨੇ ਦੱਸਿਆ ਹੈ ਕਿ Punjab ਦੇ ਵਿੱਚ ਟੈਸਟ ਕੀਤੇ ਗਏ ਬੱਤੀ ਦਸ਼ਮਲਵ ਛੇ ਪ੍ਰਤੀਸ਼ਤ ਭੂਮੀਗਤ ਪਾਣੀ ਦੇ ਨਮੂਨਿਆਂ ਨੇ ਜ਼ੀਰੋ ਦਸ਼ਮਲਵ ਜ਼ੀਰੋ ਤਿੰਨ ਮਿਲੀਗ੍ਰਾਮ ਲੀਟਰ ਦੀ ਮਨਜ਼ੂਰਸ਼ੁਦਾ Uranium ਸੀਮਾ ਨੂੰ ਪਾਰ ਕਰ ਲਿਆ ਹੈ, ਜੋ ਕਿ ਸਾਰੇ ਟੈਸਟ ਕੀਤੇ ਮਾਪਦੰਡਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪ੍ਰਦੂਸ਼ਣ ਵਾਲੀ ਦਰ ਮਾਪੀ ਗਈ ਹੈ। ਇਸ ਦੇ ਮੁਕਾਬਲੇ ਦਿੱਲੀ ਦੇ ਵਿੱਚ ਦਸ ਦਸ਼ਮਲਵ ਸੱਤ ਫੀਸਦੀ ਨਮੂਨਿਆਂ ਨੇ ਉਸੇ ਹੱਦ ਨੂੰ ਪਾਰ ਕੀਤਾ। ਪੀਣ ਵਾਲੇ ਪਾਣੀ ਦੇ ਵਿੱਚ Uranium ਦੇ ਉੱਚੇ ਪੱਧਰ ਗੁਰਦਿਆਂ ਨੂੰ ਨੁਕਸਾਨ ਪਹੁੰਚਾਉਣ ਅਤੇ ਹੋਰ ਲੰਬੇ ਸਮੇਂ ਦੀਆਂ ਸਿਹਤ ਸਮੱਸਿਆਵਾਂ ਦਾ ਕਾਰਨ ਵੀ ਬਣ ਜਾਂਦੇ ਨੇ। Punjab ਦੇ ਵਿੱਚ ਵਿਸ਼ਲੇਸ਼ਣ ਕੀਤੇ ਗਏ ਨੌ ਸੌ ਅੱਠ ਨਮੂਨਿਆਂ ਦੇ ਵਿੱਚੋਂ ਦੋ ਸੌ ਛਿਆਨਵੇਂ ਦੇ ਵਿੱਚ Uranium ਦੀ ਮਾਤਰਾ ਮਨਜ਼ੂਰ ਸੀਮਾ ਤੋਂ ਕਾਫੀ ਜ਼ਿਆਦਾ ਪਾਈ ਗਈ ਹੈ। ਇਸ ਤੋਂ ਇਲਾਵਾ ਤੇਰਾਂ ਦਸ਼ਮਲਵ ਅੱਠ ਫੀਸਦੀ ਨਮੂਨਿਆਂ ਦੇ ਵਿੱਚ ਫਲੋਰਾਈਡ ਦਾ ਪੱਧਰ ਇੱਕ ਦਸ਼ਮਲਵ ਪੰਜ ਮਿਲੀਗ੍ਰਾਮ ਲੀਟਰ ਦੀ ਸੁਰੱਖਿਅਤ ਸੀਮਾ ਤੋਂ ਕਿਤੇ ਜ਼ਿਆਦਾ ਵੱਧ ਹੈ, ਜੋ ਕਿ ਗਠੀਆ, ਬਾਂਝਪਨ, ਹਾਈਪਰਟੈਂਸ਼ਨ, ਨਿਊਰੋਟੌਕਸਿਟੀ ਅਤੇ ਪਿੰਜਰ ਕੈਂਸਰ ਦੇ ਵੱਧ ਜੋਖਮ ਵਰਗੀਆਂ ਬਿਮਾਰੀਆਂ ਦੇ ਨਾਲ ਜੁੜਿਆ ਹੋਇਆ ਹੈ। ਨੌ ਸੌ ਬਾਈ ਨਮੂਨਿਆਂ ਦੇ ਵਿੱਚੋਂ ਬਾਰਾਂ ਦਸ਼ਮਲਵ ਛੇ ਫੀਸਦੀ ਨੇ ਪੰਤਾਲੀ ਮਿਲੀਗ੍ਰਾਮ ਲੀਟਰ ਦੀ ਨਾਈਟ੍ਰੇਟ ਸੀਮਾ ਨੂੰ ਵੀ ਪਾਰ ਕਰ ਲਿਆ। ਚਾਰ ਦਸ਼ਮਲਵ ਅੱਠ ਫੀਸਦੀ ਜ਼ੀਰੋ ਦਸ਼ਮਲਵ ਜ਼ੀਰੋ ਇੱਕ ਮਿਲੀਗ੍ਰਾਮ ਲੀਟਰ ਥ੍ਰੈਸ਼ਹੋਲਡ ਤੋਂ ਵੱਧ ਆਰਸੈਨਿਕ ਦੇ ਨਾਲ ਦੂਸ਼ਿਤ ਹਨ, ਜਦੋਂ ਕਿ ਛੇ ਦਸ਼ਮਲਵ ਸੱਤ ਫੀਸਦੀ ਨਮੂਨਿਆਂ ਨੇ ਪੱਚੀ ਡਿਗਰੀ ਸੈਲਸੀਅਸ ਤੇ ਤਿੰਨ ਹਜ਼ਾਰ ਯੂ ਐਸ ਸੀ ਐਮ ਤੋਂ ਉੱਪਰ ਬਿਜਲੀ ਚਾਲਕਤਾ ਵੀ ਦਿਖਾਈ ਹੈ, ਜੋ ਭੂਮੀਗਤ ਪਾਣੀ ਦੇ ਵਿੱਚ ਉੱਚ ਖਾਰੇਪਣ ਦੇ ਪੱਧਰ ਨੂੰ ਵੀ ਜ਼ਾਹਿਰ ਕਰਦੀ ਹੈ। ਇਹ ਚਿੰਤਾਜਨਕ ਨਤੀਜੇ ਉਦੋਂ ਵੀ ਸਾਹਮਣੇ ਆਏ ਨੇ ਜਦੋਂ Punjab ਨੂੰ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਹਰ ਘਰ ਜਲ ਘੋਸ਼ਿਤ ਕੀਤਾ ਗਿਆ ਸੀ। ਰਾਜ ਨੇ ਗਿਆਰਾਂ ਹਜ਼ਾਰ ਨੌ ਸੌ ਸਤੱਤਰ ਪਿੰਡਾਂ ਦੇ ਸਾਰੇ ਚੌਂਤੀ ਦਸ਼ਮਲਵ ਸਤਾਈ ਲੱਖ ਪੇਂਡੂ ਘਰਾਂ ਦੇ ਲਈ ਕਾਰਜਸ਼ੀਲ ਘਰੇਲੂ ਟੂਟੀ ਪਾਣੀ ਦੇ ਕੁਨੈਕਸ਼ਨ ਦੀ ਰਿਪੋਰਟ ਕੀਤੀ ਸੀ। ਮੰਤਰਾਲੇ ਦੇ ਮੁਤਾਬਿਕ Jal Jeevan Mission J J M ਦਿਸ਼ਾ ਨਿਰਦੇਸ਼ਾਂ ਦੇ ਤਹਿਤ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਪਾਣੀ ਦੀ ਗੁਣਵੱਤਾ ਦੇ ਵੱਡੇ ਦੂਸ਼ਿਤ ਹੋਣ ਦੇ ਮਾਮਲਿਆਂ ਦੇ ਵਿੱਚ ਸੁਧਾਰਾਤਮਕ ਕਾਰਵਾਈ ਕਰਨ ਦੀ ਲੋੜ ਹੁੰਦੀ ਹੈ। ਇਸ ਦੇ ਵਿੱਚ ਸਿਹਤ ਵਿਭਾਗ ਨੂੰ ਇਸ ਦੇ ਬਾਰੇ ਵਿੱਚ ਜਾਣਕਾਰੀ ਦੇਣਾ ਅਤੇ ਇਸ ਤੋਂ ਇਲਾਵਾ ਥੋੜ੍ਹੇ ਸਮੇਂ ਦੇ ਵਿੱਚ ਲੰਬੇ ਸਮੇਂ ਦੇ ਜਿਹੜੇ ਉਪਾਅ ਨੇ, ਉਹਨਾਂ ਨੂੰ ਸ਼ੁਰੂ ਕਰਨਾ ਵੀ ਹੈ। Punjab ਸਰਕਾਰ ਨੇ ਕੇਂਦਰ ਨੂੰ ਸੂਚਿਤ ਕੀਤਾ ਹੈ ਕਿ ਜਦੋਂ ਵੀ ਮਨਜ਼ੂਰ ਸੀਮਾ ਤੋਂ ਵੱਧ ਪ੍ਰਦੂਸ਼ਣ ਦਾ ਪਤਾ ਲੱਗਦਾ ਹੈ ਤਾਂ ਉਪਚਾਰਕ ਕਦਮ ਚੁੱਕੇ ਜਾਂਦੇ ਨੇ। ਤੁਰੰਤ ਰਾਹਤ ਉਪਾਵਾਂ ਦੇ ਨਾਲ ਸ਼ੁਰੂ ਹੁੰਦਾ ਹੈ ਅਤੇ ਉਸ ਤੋਂ ਬਾਅਦ ਟਿਕਾਊ ਲੰਬੇ ਸਮੇਂ ਦੇ ਹੱਲ ਹੁੰਦੇ ਨੇ। ਕੇਂਦਰ ਨੇ Punjab ਸਮੇਤ ਸਾਰੇ ਰਾਜਾਂ ਨੂੰ ਪਾਣੀ ਦੀ ਗੁਣਵੱਤਾ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਪਿੰਡਾਂ ਦੇ ਲਈ ਵਿਕਲਪਿਕ ਸੁਰੱਖਿਅਤ ਸਰੋਤਾਂ ਤੇ ਆਧਾਰਿਤ ਪਾਈਪਾਂ ਰਾਹੀਂ ਜਲ ਸਪਲਾਈ ਯੋਜਨਾਵਾਂ ਦੀ ਯੋਜਨਾ ਬਣਾਉਣ ਅਤੇ ਲਾਗੂ ਕਰਨ ਦੀ ਵੀ ਸਲਾਹ ਦਿੱਤੀ ਹੈ। ਜੇ ਜੇ ਐਮ ਦੇ ਤਹਿਤ ਕੁੱਲ ਫੰਡ ਵੰਡ ਦਾ ਦਸ ਫੀਸਦੀ ਰਸਾਇਣਿਕ ਤੌਰ ਤੇ ਦੂਸ਼ਿਤ ਬਸਤੀਆਂ ਦੇ ਵਿੱਚ ਰਹਿਣ ਵਾਲੀਆਂ ਆਬਾਦੀਆਂ ਦੇ ਵੱਲ ਭਾਰ ਪਾਇਆ ਜਾ ਰਿਹਾ ਹੈ, ਪਰ ਫਿਰ ਵੀ ਇੱਥੇ ਜ਼ਿਕਰ ਕਿਸੇ ਵੀ ਥਾਂ ਦੇ ਉੱਪਰ ਨਹੀਂ ਹੋ ਰਿਹਾ ਕਿ ਇੱਥੇ ਜ਼ਿਆਦਾਤਰ ਜੋ ਇਹ ਸਾਰੀਆਂ ਚੀਜ਼ਾਂ ਆਈਆਂ ਨੇ, ਉਹ ਇੱਥੋਂ ਦੇ ਉਦਯੋਗਾਂ ਦੇ ਵੱਲੋਂ ਜ਼ਮੀਨ ਦੇ ਹੇਠ ਬਹੁਤ ਜ਼ਿਆਦਾ ਡੂੰਘੇ ਬੋਰ ਕਰ ਕਰਕੇ ਪਾਏ ਗਏ ਨੇ ਅਤੇ ਇਸ ਦੇ ਵਾਸਤੇ ਕਈ ਥਾਵਾਂ ਦੇ ਉੱਪਰ ਅਸੀਂ ਪਹਿਲਾਂ ਤੋਂ ਹੀ ਧਰਨੇ ਪ੍ਰਦਰਸ਼ਨ ਆਮ ਲੋਕਾਂ ਅਤੇ ਖਾਸ ਤੌਰ ਤੇ ਕਿਸਾਨਾਂ ਦੇ ਵੱਲੋਂ ਹੁੰਦੇ ਵੇਖੇ ਹੀ ਹਨ, ਪਰ ਫਿਰ ਵੀ ਕਿਸੇ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ ਅਤੇ Punjab ਦੀ ਜ਼ਮੀਨ ਹੇਠਲਾ ਪਾਣੀ ਲਗਾਤਾਰ ਦੂਸ਼ਿਤ ਹੁੰਦਾ ਜਾ ਰਿਹਾ ਹੈ। ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।